ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ-ਛੋਟੇ ਲਾਲਾਂ ਨੂੰ ਸੂਬਾ ਕੈਦ ਕਰ ਲੈਂਦਾ ਹੈ, ਤਾਂ ਉਹਦੀ ਕਚਹਿਰੀ ਦੇ ਵਿੱਚ ਬੱਚਿਆਂ ਨੂੰ ਪੇਸ਼ ਕੀਤਾ ਜਾਂਦਾ ਹੈ। ਉਸ ਤੋਂ ਪਹਿਲਾਂ ਬੱਚਿਆਂ ਨੂੰ ਦਾਦੀ ਸਾਰਾ ਕੁਝ ਸਮਝਾ ਸਿਖਾ ਕੇ ਭੇਜ ਦਿੰਦੀ ਹੈ। ਫਿਰ ਸੂਬੇ ਦੀ ਕਚਹਿਰੀ ਲੱਗਦੀ ਹੈ, ਜੋ ਸੂਬੇ ਦੇ ਸਾਹਿਬਜ਼ਾਦਿਆਂ ਦੇ ਵਿੱਚ ਆਪਸ ਵਿੱਚ ਵਾਰਤਾਲਾਪ ਹੁੰਦੀ ਹੈ, ਉਹ ਇਸ ਤਰ੍ਹਾਂ ਪੇਸ਼ ਹੈ ਤੁਹਾਡੇ ਸਾਹਮਣੇ। ਸਭ ਤੋਂ ਪਹਿਲਾਂ ਸਾਹਿਬਜ਼ਾਦੇ: ਸਾਨੂੰ ਨੀਹਾਂ 'ਚ ਬੇਸ਼ੱਕ ਤੂੰ ਚਿਣਾਈਂ ਸੂਬਿਆ, ਸਾਡੇ ਹਾਲ ਤੇ ਜਰਾ ਨਾ ਖੌਫ ਖਾਈਂ ਸੂਬਿਆ। ਸੂਬਾ: ਜਰਾ ਹੋਸ਼ ਕਰੋ ਤੁਸੀਂ, ਨਿੰਮ ਜਾਓ ਸੋਹਣਿਓ, ਜਾਨਾਂ ਆਪਣੀਆਂ ਕੀਮਤੀ ਬਚਾਓ ਸੋਹਣਿਓ। ਸਾਹਿਬਜ਼ਾਦੇ: ਸਾਡਾ ਹੱਡ ਹੱਡ ਸੂਬੇ ਭਾਵੇਂ ਤੋੜ ਭੰਨ ਦੇ, ਅਸੀਂ ਜਰਾ ਵੀ ਗੁਲਾਮੀ ਤੇਰੀ ਨਹੀਂਓ ਮੰਨਦੇ। ਜਿੰਨੀ ਲਾਉਣੀ ਏ ਬੇਸ਼ੱਕ ਦੇਰ ਲਾਈਂ ਸੂਬਿਆ, ਸਾਡੇ ਹਾਲ ਤੇ ਜਰਾ ਨਾ ਖੌਫ ਖਾਈਂ ਸੂਬਿਆ, ਸਾਡੇ ਹਾਲ ਤੇ ਜਰਾ ਨਾ ਖੌਫ ਖਾਈਂ ਸੂਬਿਆ। ਸੂਬਾ: ਦੇਖੋ ਰੰਧੇ ਉੱਤੇ ਕਿਵੇਂ ਪਿਆ ਰੰਧਾ ਲੱਗਦਾ, ਹੋਣੀ ਦਾਦੀ ਦੇ ਅੱਖਾਂ ਦੇ ਵਿੱਚੋਂ ਲਹੂ ਵਗਦਾ। ਜਾਓ ਮਾਂ ਦੇ ਕਲੇਜੇ ਲੱਗ ਜਾਓ ਸੋਹਣਿਓ, ਜਾਨਾਂ ਆਪਣੀਆਂ ਕੀਮਤੀ ਬਚਾਓ ਸੋਹਣਿਓ, ਜਾਨਾਂ ਆਪਣੀਆਂ ਕੀਮਤੀ ਬਚਾਓ ਸੋਹਣਿਓ। ਸਾਹਿਬਜ਼ਾਦੇ: ਸਾਡੀ ਦਾਦੀ ਨੇ ਤਾਂ ਸਾਰਾ ਪਰਿਵਾਰ ਵਾਰਿਆ, ਉਹਨੇ ਜ਼ਿੰਦਗੀ 'ਚ ਹੌਸਲਾ ਕਦੇ ਨਹੀਂ ਹਾਰਿਆ। ਜਿੰਨਾ ਭਾਰ ਪੈਂਦਾ ਸਾਡੇ ਉੱਤੇ ਪਾਈਂ ਸੂਬਿਆ, ਸਾਡੇ ਹਾਲ ਤੇ ਜਰਾ ਨਾ ਖੌਫ ਖਾਈਂ ਸੂਬਿਆ, ਸਾਡੇ ਹਾਲ ਤੇ ਜਰਾ ਨਾ ਖੌਫ ਖਾਈਂ ਸੂਬਿਆ। ਸੂਬਾ: ਸਾਨੂੰ ਦਿੱਤੀ ਏ ਸੁਲਾਹ ਸਾਡੇ ਸੁੱਚੇ ਨੰਦ ਨੇ, ਬੱਚੇ ਸੱਪ ਦੇ ਇਹਨਾਂ ਦੇ ਬੜੇ ਤਿੱਖੇ ਦੰਦ ਨੇ। ਮਤ ਕੰਧ ਦੇ ਕਲਾਵੇ ਵਿੱਚ ਆਓ ਸੋਹਣਿਓ, ਜਾਨਾਂ ਆਪਣੀਆਂ ਕੀਮਤੀ ਬਚਾਓ ਸੋਹਣਿਓ, ਜਾਨਾਂ ਆਪਣੀਆਂ ਕੀਮਤੀ ਬਚਾਓ ਸੋਹਣਿਓ। ਸਾਹਿਬਜ਼ਾਦੇ: ਇਸ ਕੰਧ ਚੋਂ ਅਜਿਹਾ ਲਾਵਾ ਉੱਠ ਖੜੇਗਾ, ਤੇਰਾ ਤਾਜ ਤੇ ਤਖਤ ਇਸੇ ਵਿੱਚ ਸੜੇਗਾ। ਹੁਣ ਸਫਰੀ ਨੂੰ ਹੋਰ ਨਾ ਡਰਾਈਂ ਸੂਬਿਆ, ਸਾਡੇ ਹਾਲ ਤੇ ਜਰਾ ਨਾ ਖੌਫ ਖਾਈਂ ਸੂਬਿਆ, ਸਾਡੇ ਹਾਲ ਤੇ ਜਰਾ ਨਾ ਖੌਫ ਖਾਈਂ ਸੂਬਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।